ਟ੍ਰੇਨ ਆ ਗਈ ਪਰ ਸਾਡੀ ਨਹੀਂ ਆਈ। ਇਹਨੂੰ ਕੋਈ ਕੁਛ ਨਹੀਂ ਪਤਾ। ਸਵਾ ਤਿੰਨ ਦੀ ਟ੍ਰੇਨ, ਉਹ ਸਾਢੇ ਪੰਜ ਵਜੇ ਆਉਣੀ।
ਨਹੀਂ, ਫੋਨ ਤੇ ਦਿਖਾਇਆ ਸੀ ਉਹਨਾਂ ਨੇ।
ਉਤਰ ਜਾ।
ਆ ਕੀ ਆ? ਆ ਕੀ ਆ?
ਕੱਤੂ ਨੰਗਲ।
ਨਹੀਂ, ਕੱਤੂ ਕਹਿੰਦੀ, ਕੱਤੂ ਨੰਗਲ।
ਹਰਗੁਣੀ, ਕਾਹਦੀ ਆਵਾਜ਼ ਆਈ ਸੀ? ਫੇਰ ਕਰਾ।
ਚਿੱਕੀ ਵਾਜਈ।
ਫੇਰ ਹਰਗੁਣ, ਕੀ ਹਾਲ ਆ?
ਕਿਹਦੀ ਆਵਾਜ਼?
ਹੈਂ, ਇਹ ਕਾਹਦੀ ਆਵਾਜ਼ ਆਈ?
ਇਹ ਚਿੱਕੀ ਆਵਾਜ਼।
ਹਾਂ, ਛਿਪਕਲੀ ਦੀ ਆਵਾਜ਼ ਹੀ। ਹਾਏ।
ਇਹ ਬਾਬਾ ਬਾਜ।
ਮੇਰਾ ਪੁੱਤ ਕੀ ਕਰਦਾ ਇਹਨੂੰ?
ਇਹ ਕਿਹਦੀ ਆਵਾਜ਼?
ਹਾਂ, ਦਾਦਾ ਨਹੀਂ ਆਏ? ਦਾਦਾ ਨੂੰ ਫੋਨ ਲਾ।
ਦਾਦਾ, ਇਹ ਚਿੱਕੀ ਆਵਾਜ਼ ਆਈ।
ਤੈਨੂੰ ਪਤਾ ਕਿੱਦਾਂ ਕਰਦੀ ਛਿਪਕਲੀ ਆਵਾਜ਼, ਤੈਨੂੰ ਪਤਾ ਹੈ? ਹੈਂ?
ਮਿਆਉ।
ਇਹ ਕਾਹਦੀ ਆਵਾਜ਼ ਆਈ?
ਇਹ ਬਿੱਲੀ ਆਵਾਜ਼ ਆਈ।
ਕਿੱਥੋਂ ਬਿੱਲੀ ਬੋਲਦੀ ਆ?
ਮਿਆਉ।
ਹਾਏ, ਕਿੱਥੇ ਆ?
ਉੱਥੇ ਦੇ।
ਬਿੱਲੀ ਕੋਠੇ ਤੇ ਆ?
ਹਾਂ।
ਹਾਂ।
ਆ ਲੁਕ ਜਾ, ਲੁਕ ਜਾ।
ਹਾਏ, ਲੁਕ ਜਾ, ਲੁਕ ਜਾ, ਲੁਕ ਜਾ, ਬਿੱਲੀ ਆਈ। ਕਿੱਥੇ ਬਿੱਲੀ?
ਮਿਆਉ।
ਓਏ, ਇਹਦੇ ਹਰਗੁਣ ਆ, ਇਹਦੇ ਹਰਗੁਣ ਆ।
ਤੂੰ ਗਿੱਲੀ ਆ ਗਈ।
ਹਰਗੁਣ, ਕੀ ਹਾਲ ਈ?
ਗਿੱਲੀ ਆ ਗਈ।
ਹਾਏ, ਛਿਪਕਲੀ ਦੀ ਆਵਾਜ਼ ਆ ਗਈ।
ਉਹ ਲੁਕ ਜਾ, ਲੁਕ ਜਾ।
ਲੁਕ ਜਾ, ਲੁਕ ਜਾ, ਲੁਕ ਜਾ। ਇਹਦੇ ਨਾਲ ਖੇਡਦੇ ਰਹੀਦਾ ਵਿਚਾਰੀ ਦੇ ਨਾਲ।
ਮਿਆਉ।
ਮੈਂ ਚੱਲ ਇਹ ਕਿੰਨਾ ਖੇਡੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਜਿੱਥੇ ਜਾਂਦੇ ਨਾ ਕੋਰਸ ਕਰਨ ਵਾਸਤੇ, ਅੱਜ ਮੰਗਲਵਾਰ ਇਹਦੇ ਉਹ ਅੱਗੋਂ ਪਿੱਛੇ ਭਾਵੇਂ ਜਾਵੇ ਨਾ, ਤੇ ਅੱਜ ਮੰਗਲਵਾਰ ਛੁੱਟੀ ਵਾਲੇ ਦਿਨ ਤਿਆਰ ਹੋ ਕੇ ਚਲ ਗਈ। ਫੇਰ ਮੁੜ ਕੇ ਮੈਂ ਲੈ ਕੇ ਆਇਆ ਦੋਰੇ, ਫਿਰ ਮੈਂ ਸਲੂਨ ਤੇ ਛੱਡ ਆਇਆ ਆਪਣੇ ਵਾਲੇ ਨੂੰ। ਆਹ, ਅੱਗੋਂ ਪਿੱਛੇ ਮੈਂ ਮੈਂ ਜਾਵੇ ਨਾ, ਅੱਜ ਛੁੱਟੀ ਵਾਲੇ ਦਿਨ ਤਿਆਰ ਹੋ ਕੇ ਚਲ ਗਈ। ਛੁੱਟੀ ਵਾਲੇ ਮੰਗਲਵਾਰ ਬੱਤੀ ਬੰਦ ਹੋ ਨਾ, ਛੁੱਟੀ ਹੁੰਦੀ। ਇੱਕੋ ਪਹੁੰਚੇ ਦੇ ਵਿੱਚ ਨਾ ਦੋਵੇਂ ਪੈਰ ਪਾ ਲਏ ਆ। ਲੈ ਲੈ ਲੈ, ਹੁਣ ਤੁਰਿਆ ਨੀ ਜਾਣ ਡਿਆ। ਇੱਧਰ ਆਇਆ ਤਾਂ ਸੱਟ ਲਵਾ ਲੈਣੀ। ਲਿਆ, ਇਹ ਕੀ ਬਣੀ ਆ?
ਇਹ ਤੁੱਕਾ ਵਾਲੀਆ।
ਇਹਨੇ ਮੰਮੀ ਕਰੰਟ ਕਰੰਟ ਪਾ ਬਣਿਆ ਹੋਵੇ ਤੇਰੇ ਮਗਰ। ਮੰਮੀ ਕੀ ਕਰਨ ਡਈ ਵੀ ਕਦੇ ਸੋਚ ਬੰਦ ਹੋ ਜਾਂਦਾ।
ਪਰ ਇੱਕ ਗੱਲ ਹੋਰ ਜੋ ਆਂਟੀ।
ਮੰਮੀ ਤੇ ਸੰਦੀਪ ਚੱਲੇ ਆ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਤੇ ਨਾਲ ਚੱਲੀ ਲਵਲੀ। ਇੱਕ ਦੋ ਜਣੇ ਹੋਰ ਚੱਲ ਜੂਗਾ।
ਦਾਦਾ ਥੋੜਾ ਮਾਰ ਦੇ।
ਸੁੱਤੀ ਉੱਠੀ ਆ ਤੇ ਹੁਣ ਗੱਲਾਂ ਮਾਰਨ ਡਈ ਆ। ਸੁੱਤੀ ਉੱਠੀ ਕਹਿੰਦੀ, ਦਾਦਾ ਤੂੰ ਕਦੋਂ ਆਇਆ ਵਾ? ਮੈਂ ਤਾਂ ਹੁਣੇ ਆਇਆ। ਹਰਗੁਣ ਨੂੰ ਨਾ ਖੜਿਓ, ਨਾ ਖੜਿਓ ਹਰਗੁਣ ਨੂੰ।
ਜਾਣਾ ਜਾਣਾ।
ਕਿੱਥੇ ਜਾਣਾ ਆ?
ਵੀ ਕਰ ਜਾਣਾ।
ਟ੍ਰੇਨ ਤੇ ਬਹਿ ਕੇ ਚੱਲੀ ਜਿਹੜੀ ਟ੍ਰੇਨ ਨਹੀਂ ਮਿਲਦੀ ਹੁੰਦੀ ਹਰਗੁਣ।
ਟ੍ਰੇਨ ਟ੍ਰੇਨ ਤੇ ਜਾਣਾ ਹਰਗੁਣ ਨੇ। ਕਿੱਥੇ ਜਾਣਾ ਭਲਾ?
ਦੋ ਤੇ ਵੱਜ ਗਏ।
ਹਾਂ, ਪਾ ਦੇ, ਹਾਂ ਪਾ ਦੇ। ਆ ਸਹੀ ਆ, ਇੰਨੇ ਤੇ ਜੀਨ ਜੂਨ ਰਹਿਣ ਦੇਗਾ।
ਮੰਮਾ, ਮੈਂ ਪਾਉਣਾ ਇਹ ਪਾਉਣਾ ਮੈਨੂੰ।
ਇੱਕ ਆ ਵਾ।
ਕਿਹੜਾ ਪਾਉਣਾ?
ਅੰਮਾ, ਮੈਨੂੰ ਇਹ ਪਾਉਣਾ, ਮੈਨੂੰ ਇਹ ਪਾਉਣਾ।
ਇਹ ਨਹੀਂ ਪਾਉਣਾ, ਉਹ ਪਾਲਾ ਛੇਤੀ ਛੇਤੀ ਜਾ ਫਿਰ।
ਫਿਰ ਆਹ ਪਾ ਲਾ, ਆਹ ਪਾ ਲਾ ਫਿਰ ਨਾਲ। ਪ੍ਰੈਸ ਕਰ
ਆਹੋ, ਉਹ ਪਾਲਾ, ਆਪੇ ਪਾਲੀ ਨੇ ਅੱਜ ਕੱਢ ਕੇ।
ਪ੍ਰੈਸ ਕਰਦੀ ਫਿਰ।
ਦਾਦਾ ਬੱਚੇ ਸੱਚ ਕਰਦੇ ਲੋਕ
ਹੈਂ, ਕੀ ਹੈ ਵਾ?
ਤੇ ਨੌ ਵੱਜ ਗਿਆ।
ਕਿੱਥੇ ਵੱਜਾ ਆ?
ਇੱਕ ਫੋਨ ਨੰਬਰ ਗਿਆ ਤਾਤਾ ਦੇ।
ਦਾਦਾ ਦੇ? ਹਾਂ, ਫੂਕ ਮਾਰ ਦੇ।
ਤਾਤਾ ਲੋ ਫੋਨ ਵੱਜ ਗਿਆ। ਨਹੀਂ ਮੁਕੇ ਤੈਨੂੰ ਦਾਦਾ ਕੋ ਮਾਰਾ।
ਕਹਿੰਦੀ ਕਹਿੰਦੀ ਮੱਖੀ ਦਾਦਾ ਨੂੰ ਕਿਉਂ ਮਾਰੇ? ਗੱਲਾਂ ਸੁਣ ਲੈ ਇਹਦੀਆਂ।
ਮੱਖੀ ਮਾਰਦੀ ਸੀ ਨਾ।
ਇਹ ਕੀ ਪਾਇਆ ਹਰਗੁਣ? ਇਹ ਕੀ ਪਾਇਆ ਪਹਿਲਾਂ ਦੱਸ। ਇਹ ਕੀ ਪਾਇਆ ਪਹਿਲਾਂ ਦੱਸ ਮੈਨੂੰ। ਉਹ ਫਿੱਟੇ ਘੱਟਾ ਲੈ ਗਈ ਉਹ ਚੁੱਕ ਕੇ। ਫੜ ਡੈਡੀ ਦੇ ਕੱਪੜੇ।
ਮੈਂ ਗੱਛ ਲਗਾਉਂ।
अब बहुत सुंदर लग रहे हो आप।
ਮੈਂ ਮੈਨੂੰ ਲੱਗ ਰਿਹਾ।
हाँ, तुम ਮੈਨੂੰ ਲੱਗ ਰਹੇ ਹੋ।
ਆਪਾਂ ਵੀਡੀਓ ਲਾ ਲੂਗੀ।
ਹਾਂ, ਸੰਦੀਪ ਤਿਆਰ ਹੋਣ ਦੀ, ਦਰਬਾਰ ਸਾਹਿਬ ਚੱਲੇ ਮੱਥਾ ਟੇਕਣ ਵਾਸਤੇ।
ਕਾਸ਼ੀ।
ਦੇ ਮੈਨੂੰ ਬਾਈ ਨੂੰ।
ਲਾਈ ਜਾਂਦੀ ਘੜੀ ਮਣੀ ਚੱਪਲੇ। ਇਹਨੂੰ ਰਹਿਣ ਦੋ ਇੱਥੇ ਹੀ ਚਾਦਰ ਨੂੰ। ਤੁਸੀਂ ਚੱਲ ਜਾਓ ਚੁੱਪ ਕਰਕੇ ਰਿਕਸ਼ੇ ਤੇ, ਬੈਟਰੀ ਤੇ ਚੱਲ ਜਾਓ ਤੁਸੀਂ।
ਚਲੋ ਰਹਿਣ ਦੇ। ਇਹਦੀਆਂ ਉਹ ਕੱਢ ਤੂੰ ਸੀਟੀਆਂ ਦੀਆਂ।
ਉਹ ਸੀਟੀਆਂ ਤੋਂ ਕਰਦੀ।
ਕੱਢਦੀਆਂ ਕੱਢਤੀਆਂ।
ਨਹੀਂ ਨਹੀਂ, ਉਦਾਂ ਮੈਂ ਕੱਢ ਦੇਗਾ, ਰੌਲਾ ਹੀ ਬੜਾ ਪ- ਪੈਂਦਾ ਇਹਦਾ ਹਨਾ।
ਨਹੀਂ, ਰਹਿਣ ਦੇ ਗਾ।
ਚੱਲ ਰਹਿਣ ਦੋ ਫਿਰ।
ਦੇਗਾ।
ਚੱਲ
ਚੱਲ।
Bye bye Hargun, bye
ਪਾਪਾ ਨੇ ਜਾਣਾ ਪਾਈ ਪਿੱਛੇ ਦੀ ਉਹਨੇ।
ਬਾਏ ਹਰਗੁਣ। ਵੇਖੋ ਮੈਨੂੰ ਹੁਣ ਮੇਰੇ ਵੱਲ ਵੇਂਦੀ ਵੀ ਨਹੀਂ।
ਬਾਏ।
ਬਾਕੀ ਚੱਲੇ, ਬਾਕੀ ਦੇ।
ਕਿੱਥੇ?
ਬੈ- ਬੈਟਰੀ ਤੇ ਚੱਲੇ ਅਸੀਂ।
ਅੱਛਾ ਅੱਛਾ, ਬਹਿ ਜਾਓ, ਬਹਿ ਜਾਓ ਫਿਰ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ।
ਕਹਿ ਤੁਹਾਨੂੰ ਨਹੀਂ ਖੜਨਾ, ਕਹਿ ਤੁਹਾਨੂੰ ਨਹੀਂ ਖੜਨਾ।
ਤੈਨੂੰ ਖਾਣਾ ਦਓ।
ਬਾਏ। ਉਈ ਬੇਇੱਜ਼ਤੀ
ਓਏ ਓਏ।
ਚਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋਦੀ ਤੇਰੀ, ਤੇਰੀ ਬੇਇੱਜ਼ਤੀ ਹੋਦੀ।
ਮੈਂ ਚੱਲੀ ਆ।
ਤੇ ਬਾਕੀ ਦੇ।
ਬੈਟਰੀ ਤੇ।
ਬਾਏ।
ਅਰੇ
ਆਪਾਂ ਚੱਲੇ ਆ ਦਰਬਾਰ ਸਾਹਿਬ।
ਉਹਨੇ ਦਸ ਦਸ ਹਜ਼ਾਰ ਖੜਿਆ।
ਹਰਗੁਣ ਵੇ ਬਹਿ ਗਈ। ਹੁਣ ਜੇ ਰਸਤਾ ਮੁੱਕ ਗਿਆ ਹਰਗੁਣ ਉਦੋਂ ਬਹਿ ਗਈ ਨਾਲ।
ਆਹੋ।
ਹਰਗੁਣ ਕਿੱਥੇ ਚੱਲਾ ਕਾਕਾ?
ਜਾਂਦੀ ਵਾਰੀ।
ਕਿੱਥੇ ਚੱਲੇ? ਗੁਰਦੁਆਰੇ ਚੱਲਿਆ।
ਆਪਾਂ
ਉਹ ਜੋਤੀ ਖਲੋਤੀ।
ਆਪਾਂ ਪਹੁੰਚ ਗਏ ਆ ਸਟੇਸ਼ਨ ਤੇ।
ਉਹ ਉਹ ਖਲੋਤੀਆਂ ਹੀ।
ਉਹ ਪਹਿਲਾਂ ਹੀ ਮੈਡਮ ਖਲੋਤੀ। ਸਾਡੇ ਨਾਲ ਧੋਖਾ। ਟ੍ਰੇਨ ਆ ਗਈ ਪਰ ਸਾਡੀ ਨਹੀਂ ਆਈ।
ਉਹ ਵੀ ਉੱਥੇ ਦੋਵੇਂ
ਹੈ।
ਦੀ ਵਾਲੀ ਗੱਲ ਸਹੀ।
ਕਹਿੰਦੇ ਭਈਏ ਬੈਠ
ਮੰਮੀ ਕਾਲੀ ਨਾ ਪੈ
ਇਹਨੂੰ ਕੋਈ ਕੁਛ ਨਹੀਂ ਪਤਾ। ਸਵਾ ਤਿੰਨ ਦੀ ਟ੍ਰੇਨ, ਉਹ ਸਾਢੇ ਪੰਜ ਵਜੇ ਆਉਣੀ
ਨਹੀਂ, ਫੋਨ ਤੇ ਦਿਖਾਇਆ ਸੀ ਉਹਨਾਂ ਨੇ, ਫੋਨ ਤੇ ਦਿਖਾਇਆ ਸੀ।
ਹੈ। ਉਹ ਟ੍ਰੇਨ ਹਰਗੁਣ ਦੀ ਟ੍ਰੇਨ ਹੈ।
ਕਹਿੰਦੇ ਅੱਖਾਂ ਬੰਦ ਕਰੋ, ਟ੍ਰੇਨ ਆ ਗਈ।
ਆਹੋ, ਅੱਖਾਂ ਬੰਦ ਕਰ ਲਾ।
ਚਾਰ ਚਾਰ ਆਪਣੀਆਂ।
ਹਾਂ, ਟ੍ਰੇਨ ਆ ਗਈ, ਟ੍ਰੇਨ ਆ ਗਈ।
ਨਹੀਂ ਬੈਠਾ।
ਤੂੰ ਵੀ ਬੈਠਣਾ ਵਾ?
ਮੈਂ ਵੀ ਬੈਠਣਾ ਤੈਨੇ ਬੈਨੇ ਆਓ।
ਗੁਣ ਕਿੱਥੇ ਗਿਆ? ਹਰਗੁਣ ਕਿੱਥੇ ਚੱਲਾ?
ਪਾਸ਼ਾ ਤੈਨੂੰ ਫੋਨ ਕਰਦੀ ਹੈ ਕਿ ਤੇਰੇ ਨਾਲ ਫੇਰ ਆਵਾਂਗੇ।
ਟ੍ਰੇਨ ਤੇ।
ਮੈਂ ਚਾਹ ਇੰਜ ਤੋਂ ਚੱਲਾ ਇੰਜ ਕੋਲ।
ਦਸ ਰੁਪਏ ਟਿਕਟ।
ਵੱਡੀ ਕਰਾ ਲਾਂਗੇ।
ਕਹਿਣ
ਕਹਿੰਦੇ ਰੱਬ ਤੈਨੂੰ ਪੁੱਤ ਦੇਵੇ, ਸਾਰੇ ਜਣੇ ਫੇਰ ਆਓ।
ਆਹੋ, ਫੇਰ ਆਵਾਂ।
ਟਾਈਮ ਵਾਲੀ ਟ੍ਰੇਨ ਤੇ
ਦੀਦੀ, ਹੌਲੀ ਕੋ ਚੱਲਣ ਦੀ,
ਧੱਕਾ ਲਾਵਾਂ ਜਾ ਕੇ।
ਹੌਲੀ ਤੱਕ ਤੇਜ਼ ਨਹੀਂ, ਸਟੇਸ਼ਨ ਕਿਤੇ ਦਾ ਕਿਤੇ ਰਹਿ ਗਿਆ।
ਨਹੀਂ, ਉਹ ਤੁਰਨ ਲੱਗੀ ਆ।
ਇਹਨੂੰ ਬੜਾ ਪਤਾ ਤੁਰਨ ਲੱਗੀ। ਤਿੰਨ ਵਜੇ ਤੇ ਆਈ ਨਹੀਂ ਟ੍ਰੇਨ।
ਉਹ ਮੇਰੀ ਹਾਲੇ ਗੱਲ ਨਹੀਂ ਹੋਈ ਸੀ ਨਾ।
ਟੀਟੀ ਨਾ।
ਹਰਗੁਣ ਬੜੀ ਖੁਸ਼ ਹੈ। ਹਰਗੁਣ ਦੂਰੋਂ ਦੂਰੋਂ ਵੇਂਦੀ ਟ੍ਰੇਨ। ਪਹਿਲੀ ਵਾਰੀ ਨਹੀਂ, ਦੂਜੀ ਵਾਰੀ ਬੈਠੀ ਹੈ ਨਾ ਹਰਗੁਣ।
ਫੇਰ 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 ਕਰਕੇ ਦਿਖਾ ਬਾਲ। ਅੱਜ ਪੂਰੀ ਖੁਸ਼ ਆ।
ਨਾ ਪੁੱਤ, ਮਾਰ ਮਾਸੀ ਦੇ।
ਆ ਗਏ ਆ ਟ੍ਰੇਨ 'ਚ, ਟ੍ਰੇਨ ਚੱਲ ਪਈ ਸਾਡੀ।
ਦੀਦੀ, ਸਾਰਿਆਂ ਦਾ ਵਲੋਗ ਬਣਾਇਆ, ਸਾਰੇ ਜਣੇ ਰਹੇ ਤਾਂ ਜੇ ਟ੍ਰੇਨਾਂ ਬੜੀਆਂ ਬਦਲੀਆਂ ਨੇ।
ਸਾਰੇ ਦੀਦੀ ਨੇ ਐਂਡ ਤੇ ਟਿਕਟ ਲਈ ਜੋ ਟ੍ਰੇਨ ਤੁਰਨ ਲੱਗੀ।
ਬੜੀ ਜ਼ਬਰਦਸਤ ਐਂਟਰੀ ਮਾਰੀ। ਕਿੰਨੀ ਮਹਿੰਗੀ ਟਿਕਟ ਲਈ ਹੈ ਦਿੱਤੀ।
ਪਰ ਲਵਲੀ ਦੇ ਕਹਿਣ ਤੋਂ ਅੱਗੇ ਤੋਂ ਨਹੀਂ ਆਉਣਾ।
ਨਹੀਂ ਨਹੀਂ, ਟ੍ਰੇਨ ਹੈਗੀ ਆ, ਹੈਗੀ ਸੀ, ਪਰ ਉਹ ਹੋ ਗਈ ਆ ਲੇਟ ਆ ਕਹਿੰਦੇ,
ਸਵਾ ਤਿੰਨ ਵਜੇ।
ਕੈਨਸਲ ਹੋ ਗਈ।
ਲੇਟ ਆ, ਲੇਟ।
ਹਰਗੁਣ ਕਿੱਥੇ ਆ? ਓਏ ਹਰਗੁਣ
ਬਾਏ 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 ਕਰ ਦੇ।
ਕਿੱਦਾਂ ਗੱਲ ਗਈ
ਉੱਤਰ ਜਾ।
ਵੇਖ ਕੇ ਜਾ ਕੇ।
ਆ ਕੀ ਆ? ਆ ਕੀ ਹੈ? ਇਹ ਪਲਾਂਟ ਆ।
ਕੱਤੂ ਨੰਗਲ
ਨਹੀਂ, ਕੱਤੂ ਕਹਿੰਦੀ, ਕੱਤੂ ਨੰਗਲ ਪਲਾਂਟ ਆ, ਮਿਲਕ ਪਲਾਂਟ ਆ। ਮਿਲਕ ਮਿਲਕ ਪਲਾਂਟ ਵੇਰਕੇ ਵਾਲੇ ਹੋਣੇ ਮੇਰੇ ਹਿਸਾਬ ਨਾਲ। ਕੀ ਬੰਦਾ
ਕਰਦਾ ਬਾਊ ਟ੍ਰੇਨ 'ਚ ਬੈਠਾ ਸੀ। ਕਹਿ ਮੈਂ ਟ੍ਰੇਨ 'ਚ ਬੈਠਾ ਵਾਂ। ਸਾਰਿਆਂ ਨੂੰ ਦੱਸ ਦੇ, ਸਾਰਿਆਂ ਨੂੰ ਦੱਸ ਦੇ।
ਇਹ ਮਿਲਕ ਨਹੀਂ ਹੈਗੇ, ਦੂਜੇ ਆ।
ਛਾੜੇ ਦੇ
ਕਿ ਆਪਾਂ ਵੇਰਕੇ ਪਹੁੰਚ ਚੱਲੇ ਆ।
ਮੈਂ ਤਾਂ ਬਹੁਤ ਚੱਲੇ।
ਵੇਰਕੇ ਪਹੁੰਚਣ ਹੀ ਵਾਲੇ, ਬਸ ਥੋੜਾ ਸਫ਼ਰ ਰਹਿ ਗਿਆ। ਹੁਣ ਹੋ ਗਈ ਫਾਸਟ, ਹੁਣ ਮਿੰਟੋ ਮਿੰਟ ਜਾਂਦੀ। ਵੇਰਕਾ ਝੱਟ ਹੀ ਆਏ ਨਾ, ਉੱਥੇ ਉੱਤਰ ਕੇ ਫੇਰ ਕਹਿਣਾ ਕਿੱਧਰ ਚੱਲੀ।
ਟ੍ਰੇਨ ਦਾ ਦੂ ਇਹ ਤੈਨੂੰ ਨਹੀਂ ਕਰਦਾ।
ਵੈਸੇ ਟ੍ਰੇਨ ਚੱਲਦੀ ਨਹੀਂ, ਤੁਹਾਡਾ ਖਾਣ ਪੀਣ ਪਹਿਲਾਂ ਚਾਲੂ ਹੋ ਜਾਂਦਾ ਹਨਾ।
ਇਹ ਟ੍ਰੇਨ ਵਾਲੇ ਨੇ ਕਹਿੰਦੇ ਪੰਜ ਪੰਜ ਵਜੇ ਲੈਂਦੀ ਅੱਗੇ ਕਰ
ਹਾਂ, ਇਹ ਆਟੋ ਵਾਲੇ ਦਾ ਕਰਦਾ ਉਹਦੇ ਲਾਲਚ ਚ
ਇਹ ਹੁਣ ਪਤਾ ਕਰਨ ਦੇ ਅੰਮ੍ਰਿਤਸਰ ਦੀ ਟ੍ਰੇਨ। ਲਵਲੀ ਦਾ ਤਾਂ ਕੋਈ ਹਾਲ ਨਹੀਂ ਰਹਿ ਗਿਆ, ਹਰਗੁਣ ਸਾਡੀ ਭੱਜੀ ਜਾਂਦੀ।
ਗਾਂ ਤੋਂ ਨਹੀਂ ਹੋਣਾ ਤੇਰਾ।
ਗਾਂ ਤੇ ਟੀਟੀ ਕੱਲੇ ਨਾ ਆ ਜਾਣਾ।
ਮੈਂ ਉੱਥੇ ਵਿਆਹ ਕਰਨਾ ਜਿੱਥੇ ਟ੍ਰੇਨ ਚਲਾਉਂਦਾ ਨਾ ਭਾਈ, ਉਹਦੇ ਨਾਲ ਬਹਿ ਕੇ ਆਉਣਾ।
ਆਹੋ, ਉੱਥੇ
ਹੈਂ, ਆਹ ਬੱਕਰੀ ਤੋਂ ਬਾਲੀ ਆਹੋ, ਨਹੀਂ ਇੱਥੇ ਬਹਿ ਜਾਈਏ।
ਬਹਿ ਜਾਓ।
ਹੈਂ, ਉਹਦੇ ਤੇ ਮੈਂ ਤੇ ਵਾਰੀ ਵਾਰੀ ਧੱਕਾ ਲਾਈ ਜਾਵਾਂ।
ਆਹੋ, ਇਹਦੇ ਤੇ ਸਹੀ ਰਹਿਣਾ ਜੇ।
ਪਟਰੀ ਦੇ ਆਹ ਪਾਲੋ ਆਹੋ, ਜੋਤੀ ਦਾ ਧੱਕਾ ਲਾਈ ਜਾਣਾ।
ਸਹੀ ਗੱਲ, ਪਟਰੀ ਤੇ ਪਾ ਨਾ ਲਈ ਜੇ।
ਮੈਂ ਧੱਕਾ ਲਾ ਕੇ ਤੇ ਉੱਤੇ ਬਹਿ ਜਾਣਾ, ਲਵਲੀ ਕਰਵਾਵਾਂਗਾ ਧੱਕਾ।
ਹਾਂ, ਮੈਂ ਤਾਂ ਲਾਉਂ ਪੂਰਾ ਧੱਕਾ।
ਲਵਲੀ ਤੇ ਚੰਗੀ ਤਰ੍ਹਾਂ ਲਾਊਗੀ।
ਲਵਲੀ ਨੇ ਪੂਰਾ ਹੀ ਲਾਉਣਾ ਧੱਕਾ।
ਚੱਲ ਪੁੱਛ ਲੈਣੇ ਇੱਥੋਂ ਦਰਬਾਰ ਸਾਹਿਬ ਦੇ ਆਟੋ ਮਿਲ ਜਾਣੇ।
ਲਵਲੀ ਵੀ ਨਿਆਣੇ ਵਾਲੀ, ਤੁਸੀਂ ਵੀ ਨਿਆਣੇ ਵਾਲੀ, ਮੈਂ ਵੀ ਨਿਆਣੇ ਵਾਲੀ, ਆਂਟੀ ਤੇ ਵੀ ਨਿਆਣੇ ਦੀ ਦੇਣਗੇ ਧੱਕਾ ਕੇ।
ਆਹੋ, ਆਟੋ ਭਾਵੇਂ ਮਿਲ ਹੀ ਜਾਵੇ ਹਨਾ।
ਸਟੇਸ਼ਨ ਤੇ।
ਸਟੇਸ਼ਨ ਤੱਕ ਦਾ ਵਾ, ਤੁਹਾਨੂੰ ਕਿਹਾ ਦਰਬਾਰ ਸਾਹਿਬ ਲੈ ਆ ਵਿੱਚੋਂ ਦੀ ਬੱਸ ਸਟੈਂਡ ਥਾਣੀ।
ਨਹੀਂ ਯਾਰ, ਪੀਲੀਆਂ ਬੱਸਾਂ ਪੁੱਛੋ।
ਪੈ ਗਏ ਹੁਣ ਆਪਾਂ।
ਆਹੋ, ਇੱਥੇ ਵੀ
ਹਰਗੁਣ ਅੱਜ ਬੜਾ ਘੁੰਮਣ ਦੀ। ਬਾਕੀ ਸਿਮਰਨ ਤੇ ਰਾਜੂ ਪਿੱਛੇ ਪੈ ਗਏ।
ਹੈ ਉਹ ਲੰਘ ਗਿਆ ਪਿਛਲੇ।
ਵੇਰਕਾ
ਹਾਂ, ਆਪਾਂ ਵੇਰਕੇ ਪਹੁੰਚ ਗਏ।
ਆ
ਕਹਿੰਦੀ ਮੈਂ ਆਪੇ ਤੁਰਨਾ ਵਾ, ਕੋਈ ਹੱਥ ਨਾ ਫੜੋ ਮੇਰਾ। ਰੌਣਕ ਬੜੀ ਹੁੰਦੀ ਹੈ ਨਾ, ਉਸ ਤਰ੍ਹਾਂ ਸ਼ਾਮ ਪੈ ਗਈ ਆ ਹੁਣ ਤੇ। ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ। ਕੀ ਕਰਨ ਦੀ ਆ?
ਮਾਂ ਤੇ ਫੜਾਣਾ ਪਿੱਛੇ ਤੁਰੀ ਜਾਂਦੀ, ਕਹਿੰਦੀ ਆਪੇ ਤੁਰਨਾ।
ਵੀਰ ਆਂਦਾ ਹੀ ਨਾ ਘੋੜੇ ਲਾਗੇ, ਤਾਂ ਉਹਨਾਂ ਘੋੜੇ ਲਾਗੇ ਘੋੜੇ।
ਆਹੋ, ਹਰਗੁਣ ਤੇ ਕਹਿੰਦੀ ਮੈਂ ਇਕੱਲੀ ਦੌੜਾਂ ਬਸ।
ਓਏ ਖਿਚਾ ਲਾ ਹੁਣ, ਖਿਚਾ ਲਾ ਫੋਟੋ ਫਿਰ। ਕਹਿੰਦੀ ਮੰਮੀ ਜੀ ਫੋਟੋ ਖਿੱਚੀਏ, ਧਿਆਨ ਨਾਲ।
ਸੱਚੇ ਸੰਗਤ ਬਹੁਤ ਘੱਟ ਆ ਹਨਾ, ਸੰਗਤ ਨਹੀਂ ਹੈਗੀ। ਹੁਣ ਹੋ ਗਈ ਸਾਡੀ ਵਾਪਸੀ ਬਟਾਲੇ ਨੂੰ ਫੇਰ। ਦਰਸ਼ਨ ਆਪਾਂ ਕਰ ਲਏ ਸੀ। ਓਏ ਦੀਦੀ ਕਿਤਨਾ ਚੌਂਕੜੀ ਮਾਰ ਕੇ ਬੈਠੀ।
ਆਵੇ, ਮੈਂ ਵੀ ਲੱਤਾਂ ਰੱਖਣ ਲੱਗੀ ਨੀ।
ਹਾਈ ਗਾਇਸ,
ਮਹਾਂ ਹੀ ਟ੍ਰੇਨ ਮਿਲੀ।
ਹਰਗੁਣ, ਉਹ ਟ੍ਰੇਨ ਤੇ ਹੋਰਨ ਤੋਂ ਹੀ ਹਰਗੁਣ ਡਰ ਜਾਂਦੀ ਹੈ। ਹਰਗੁਣ, ਟ੍ਰੇਨ ਟ੍ਰੇਨ ਚੱਲ ਪਈ ਆ, ਚੱਲ ਪਈ ਆ ਵੀ ਚੱਲ ਪਈ ਆ।
Bye bye Amritsar.
Bye bye Amritsar, ਫੇਰ ਮਿਲਾਂਗੇ।
ਕਹਿੰਦੀ ਮੈਨੂੰ ਡਰ ਲੱਗਦਾ, ਮੈਂ ਜੱਫਾ ਪਾਣਾ, ਕਹਿੰਦੀ ਪਾ
ਡਰ ਲੱਗਦਾ ਵਾ।
ਚਿਪਸ ਖਾ ਲਾ, ਚਿਪਸ ਖਾ ਲਾ। ਲਵਲੀ ਆਂਦੇ ਬਾਕੀ ਵੀ ਕਹਿੰਦੀ ਅੱਠ ਪੱਚੀ ਦੀ ਟ੍ਰੇਨ ਆ ਤੇ ਆਈ ਅੱਠ ਵੱਜ ਕੇ ਪੰਤਾਲੀ ਮਿੰਟ ਤੇ।
ਗਾਂ ਤੋਂ ਨੰਬਰ ਲੈ ਲੈਣਾ ਗੱਡੀ ਚਲਾਉਣ ਵਾਲੇ ਦਾ।
ਜਾਂਦੇ ਵਾਰੀ ਵੀ
ਮੇਰੀ ਆਪਣੀ ਗੱਡੀ ਘਰ ਦੀ, ਮੈਂ ਸੌਂ ਕੇ ਜਾਂਦੀ ਆ।
ਓਹੋ ਖੜ ਜਾ।
ਲੈ ਵੀ ਯਾਰ ਹੁਣੀ ਹੋ ਗਏ ਰੈਡੀ ਤੇ ਹੁਣ ਚੱਲੇ ਆ ਸਲੂਨ। ਉਹ ਤੇ ਚਲੇ ਗਏ ਨੇ ਬੈਟਰੀ ਤੇ ਬਹਿ ਕੇ। ਹਰ ਨੂੰ ਬੈਟਰੀ ਤੇ ਬਹਿਣ ਦਾ ਬੜਾ ਸ਼ੌਂਕ ਆ। ਮੈਂ ਸਲੂਨ ਤੋਂ ਹੋ ਕੇ ਆ ਗਈ ਤੇ ਸੰਦੀਪ ਹੁਣੀ ਅਜੇ ਵੀ ਨਹੀਂ ਆਈਆਂ, ਕਹਿੰਦੀਆਂ ਛੇ ਵਜੇ ਆ ਜਾਣਾ। ਮੈਨੂੰ ਪਹਿਲਾਂ ਪਤਾ ਸੀ ਟਾਈਮ ਲੱਗ ਜਾਣਾ। ਅੱਠ ਵੱਜ ਗਏ, ਪੂਰੇ ਅੱਠ ਵੱਜ ਗਏ ਆ। ਡੈਡੀ ਪਾਠ ਕਰਦੇ ਉੱਠੇ ਵਿਚਾਰੇ, ਦਰਵਾਜ਼ਾ ਖੋਲ੍ਹਣ, ਡੈਡੀ ਪਾਠ ਦੇ ਕਰਨ। ਨੌ ਵੱਜ ਗਏ ਤੇ ਅਜੇ ਤੱਕ ਨਹੀਂ ਆਈਆਂ ਵੀ ਵੇਟ ਕਰੀ ਜਾਂਦੇ ਮੈਂ ਤੇ ਡੈਡੀ। ਡੈਡੀ ਨੇ ਪਾਠ ਕਰ ਲਿਆ, ਫੋਨ ਲੱਗੇ ਲਾਉਣ ਲੱਗਦਾ ਮੰਮੀ ਮੰਮੀ ਹੁਣਾਂ ਨੂੰ। ਅੱਛਾ ਅੱਛਾ। ਦਸ ਵੱਜ ਗਏ, ਦਸ ਅਜੇ ਤੱਕ ਨਹੀਂ ਆਏ, ਪਤਾ ਨਹੀਂ ਕੀ ਕਰੀ ਜਾਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਕਹਿੰਦੇ ਟ੍ਰੇਨ ਟ੍ਰੇਨ ਤੇ ਬੈਠੇ ਬਸ ਇੱਥੇ ਆ ਗਏ, ਇੱਥੇ ਆ ਗਏ। ਟ੍ਰੇਨ ਵੀ ਹੌਲੀ ਹੌਲੀ ਬੜਾ ਆਉਂਦੀ ਹੈ, ਵੀ ਬੱਸੇ ਬਹਿ ਕੇ ਆ ਜਾਓਗੇ, ਟਾਈਮ ਵੀ ਕਿੰਨਾ ਹੋਣ ਡਿਆ।
ਆਪਾਂ ਕੋਈ ਚੁੱਕ ਗਏ।
ਆ ਇੱਥੋਂ ਕੋਲਾ ਘਰੋਂ ਲੈ ਚੱਲੇ ਨਾ ਕੋਈ। ਮੈਂ ਪੁੱਤ ਆਇਆ ਸੀ, ਕਿੱਥੇ ਗਿਆ ਸੀ ਪੁੱਤ? ਗੁਰਦੁਆਰੇ ਗਿਆ ਸੀ।
ਦੋ ਤਿੰਨ ਕ੍ਰੋਸ ਪੈ ਗਏ ਨਾ ਉਹਨੂੰ ਟ੍ਰੇਨ ਨੂੰ, ਤਾਂ ਲੇਟ ਹੋ ਗਈ।
ਹੂੰ।
ਤੇ ਦੋ ਮਿੰਟ ਆਪਣੇ
ਲਾਦਾ ਮਾੜੀਆਂ ਜੀਆਂ ਭਿੰਡੀਆਂ ਨੂੰ ਤੜਕਾ।
ਨਹੀਂ ਨਹੀਂ, ਹੁਣ ਤੇ ਖਾ ਲਈ ਰੋਟੀ, ਹੁਣ ਦਾਲ ਨਾ ਖਾ ਲਈ ਆ।
ਨਹੀਂ ਖਾ ਲਈ ਸਵਾਦ ਨਾਲ ਖਾ ਲਈ, ਚਾਦਰ ਬਣਾਉਂਦੇ।
ਦਾਲ ਨਾ ਖਾ ਲਈ ਆ। ਤੇਲ ਲਾਈ ਜਾਣ ਦੇ ਮੂੰਹ ਨੂੰ ਮਨੇਰੇ ਉੱਠ ਕੇ ਗਾ ਹੈਂ।
ਪਾਣੀ ਪੈ ਗਈ ਵਿੱਚ।
ਬਸ ਕਰ, ਬਥੇਰਾ ਲੱਗ ਗਿਆ ਹੁਣ।
ਸਪਰੇ ਨਹੀਂ ਨਾ ਹੋਈ।
ਹੋਰ ਹੈ ਨਹੀਂ, ਮੁੱਕ ਗਿਆ ਹੁਣ ਮੈਂ। ਹੋਰ ਹੈ ਨਹੀਂ ਪੁੱਤ, ਬਸ ਹੁਣ ਮੈਂ ਸਾਹਮਣਾ ਦਿੱਤਾ। ਚੱਲ ਇੱਧਰ ਆ ਮੇਰੇ ਕੋ ਆ, ਇੱਧਰ ਇੱਧਰ ਆ ਮੇਰੇ ਕੋ ਆ।